ਹੁਸ਼ਿਆਰਪੁਰ ਤੋਂ ਟਾਂਡਾ ਚਾਹ ਦਿਨ ਹੋ ਰਹੀਆਂ ਚੋਰੀ ਅਤੇ ਲੁੱਟਖੋਹ ਦੀਆਂ ਵਾਰਦਾਤਾਂ ਨੇ ਸ਼ਹਿਰ ਵਾਸੀਆਂ ਨੂੰ ਪਰੇਸ਼ਾਨ ਕਰਕੇ ਰੱਖਿਆ ਹੈ ਪੇਸ਼ ਹੈ ਇੱਕ ਰਿਪੋਰਟ ਪਾਜੀ ਮੇਰਾ ਨਾਮ ਪ੍ਰਿੰਸ ਕੁਮਾਰ ਆ ਮੇਰੇ ਪਿਤਾ ਜੀ ਦਾ ਨਾਮ ਸ਼੍ਰੀ ਕੁਜੀਤ ਕੁਮਾਰ ਆ ਮੈਂ ਦਾਰਾਪੁਰ ਦਾ ਰਹਿਣ ਵਾਲਾ ਆ ਪਾਜੀ ਰਾਤੀ ਤਕਰੀਬਨ 7:30-8 ਵਜੇ ਮੇਰੇ ਵਰਕਸ਼ਾਪ ਦੇ ਲੜਕੇ ਜਿਹੜੇ ਆ ਵਰਕਸ਼ਾਪ ਨੂੰ ਬੰਦ ਕਰਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਤੇ ਸਵੇਰੇ ਜਦੋਂ ਮੈਂ ਆਇਆ ਮੈਂ ਸਵੇਰੇ 9 ਵਜੇ ਸਾਡੀ ਫੈਕਟਰੀ ਖੋਲਦੀ ਆ ਮੈਂ 9 ਵਜੇ ਆ ਕੇ ਆਪਣੀ ਫੈਕਟਰੀ ਖੋਲੀ ਆ ਕੇ ਜਿੱਦਾਂ ਹੀ ਮੈਂ ਆਪਣੇ ਕਾਊਂਟਰ ਦੇ ਉੱਪਰ ਆ ਕੇ ਮੱਥਾ ਟੇਕਣ ਲੱਗਾ ਧੂਪ ਬੱਤੀ ਕਰਨ ਲੱਗਾ ਤੇ ਮੈਂ ਦੇਖਿਆ ਕਿ ਮੇਰਾ ਜਿਹੜਾ ਕਾਊਂਟਰ ਹੈਗਾ ਆ ਉਹ ਟੁੱਟਾ ਹੋਇਆ ਆ ਤੇ ਉਹਦੇ ਵਿੱਚੋਂ ਜਿਹੜੀ ਰਾਤ ਦੀ ਸੇਲ ਸੀਗੀ ਉਹ ਕੱਢ ਕੇ ਤੇ ਉਹ ਚੋਰੀ ਹੋ ਚੁੱਕੀ ਸੀਗੀ ਤੇ ਮੈਂ ਮੁੜ ਕੇ ਆਪਣੇ ਕੈਮਰੇ ਚੈੱਕ ਕੀਤੇ ਤੇ ਤੇ ਤਕਰੀਬਨ ਸਵਾ 1 ਦੇ ਕਰੀਬ ਕੋਈ ਦੋ ਬੰਦੇ ਚੋਰ ਸੀਗੇ ਉਹਨਾਂ ਵਿੱਚੋਂ ਇੱਕ ਜਾਣਾ ਬਾਹਰ ਖੜਾ ਰਿਹਾ ਦੂਸਰਾ ਬੰਦਾ ਅੰਦਰ ਆਇਆ ਤੇ ਉਹਨੇ ਆ ਕੇ ਤੇ ਕਾਊਂਟਰ ਤੋੜਿਆ ਤੇ ਉਹਦੇ ਵਿੱਚੋਂ ਤਕਰੀਬਨ ਪੈਸੇ ਚੋਰੀ ਕਰਕੇ ਤੇ ਹੋਰ ਚਲਾ ਗਿਆ ਪੁਲਿਸ ਪ੍ਰਸ਼ਾਸਨ ਨੂੰ ਮੈਂ ਸਵੇਰੇ ਜਿੱਦ ਹੀ ਮੈਂ ਆ ਕੇ ਦੇਖਿਆ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਕੀਤਾ ਤੇ ਐਸਐਚਓ ਸਾਹਿਬ ਨਾਲ ਮੇਰੀ ਗੱਲ ਹੋਈ ਤੇ ਉਹਨਾਂ ਨੇ ਮੌਕੇ ਦੇ ਉੱਪਰ ਜਿਹੜੇ ਡਿਊਟੀ ਅਫਸਰ ਸੀ ਉਹਨਾਂ ਨੂੰ ਭੇਜਿਆ ਉਹਨਾਂ ਨੇ ਆ ਕੇ ਤੇ ਕੈਮਰੇ ਦੀਆਂ ਰਿਕਾਰਡਿੰਗ ਵਗੈਰਾ ਲਈਆਂ ਤੇ ਅੱਗੇ ਪੁਲਿਸ ਨੇ ਮੇਰੇ ਕੋਲ ਕੰਪਲੇਂਟ ਲੈ ਲਈ ਹੈ ਤੇ ਉਹ ਕਹਿੰਦੇ ਅਸੀਂ ਵੈਰੀਫਾਈ ਕਰਕੇ ਤੇ ਤੁਹਾਨੂੰ შეਤੀ ਦੱਸਾਂਗੇ ਤਾਂ ਇਹ ਜਿਹੜਾ ਚਾਹਤ ਪੂਰੀ ਨਹੀਂ ਹੋ ਰਹੀ ਉਸ ਬਾਰੇ ਤਾਂ ਬਹੁਤ ਨਾਮ ਦੀ ਨਕਾਮੀ ਨਕਾਮੀ ਕੱਲੀ ਪੁਲਿਸ ਦੀ ਨਕਾਮੀ ਨਹੀਂ ਕੀ ਇਹ ਤਾਂ ਸਰਕਾਰ ਦੀ ਵੀ ਨਾਲ ਹੀ ਨਕਾਮੀ ਆ ਲਾਅ ਐਂਡ ਆਰਡਰ ਨਾਲ ਦੀ ਕੋਈ ਚੀਜ਼ ਨਹੀਂ ਫਾਈਨੈਂਸ਼ੀਅਲ ਨੁਕਸਾਨ ਤਾਂ ਚਲੋ ਕੋਈ ਗੱਲ ਨਹੀਂ ਭਾਜੀ ਬੰਦਾ ਸਹਾਰ ਲਊਗਾ ਪੈਸੇ ਗਏ ਆ ਪੈਸੇ ਆ ਜਾਣਗੇ ਸ਼ਹਿਰ ਦੇ ਵਿੱਚ ਨਿਤ ਦੀਆਂ 3 4 5 ਵਾਰ ਦਾਤਾ ਰੋਈਦੀਆਂ ਆ ਉਹਨਾਂ ਦੇ ਵਿੱਚ ਕਿਸੇ ਕੋਲ ਕਦੀ ਕੁਝ ਮਾਰ ਕੇ ਖੋਲਿਆ ਜਾਂਦਾ ਆ ਕਿਸੇ ਦੇ ਤਾਂ ਪੱਥਰ ਕਿਸੇ ਦੇ ਚਾਕੂ ਕੋਈ ਡਾਟ ਕੋਈ ਤੇਜ਼ ਹਥਿਆਰ ਹਥਿਆਰ ਨਾਲ ਉਹਨਾਂ ਕੋਲ ਲੁੱਟਾਂ ਖੋਹਾਂ ਕੀਤੀਆਂ ਜਾ ਰਹੀਆਂ ਤੇ ਜਿਹੜੀ ਸਾਡੀ ਫੈਕਟਰੀ ਆ ਤੇ ਸ਼ਹਿਰ ਦੀ ਮੇਨ ਮਾਰਕੀਟ ਦੇ ਵਿੱਚ ਆ ਤੇ ਮੇਨ ਮਾਰਕੀਟ ਦੇ ਵਿੱਚ ਹੀ ਲੋਕ ਸੁਰੱਖਿਆਤ ਨਹੀਂ ਹੈਗੇ ਸ਼ਾਮ ਨੂੰ 7 ਵਜੇ ਤੋਂ ਬਾਅਦ ਤਾਂ ਤੁਸੀਂ ਆਪਣੇ ਘਰਾਂ ਤੋਂ ਬਾਹਰ ਨਹੀਂ ਨਿਕਲ ਸਕਦੇ ਮੈਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਪੰਜਾਬ ਦੇ ਨਿਵਾਸੀਆਂ ਕਹੀ ਯੂਪੀ ਵਿਹਾਰ ਦੇ ਵਿੱਚ ਯੂਪੀ ਵਿਹਾਰ ਦਾ ਸੁਧਰ ਗਿਆ ਤੇ ਪੰਜਾਬ ਦੇ ਹਾਲਾਤ ਯੂਪੀ ਵਿਹਾਰ ਨਾਲੋਂ ਵੀ ਬੱਤਰ ਹੁੰਦੇ ਜਾਂਦੇ ਆ ਅਸੀਂ ਤਾਂ ਸ਼ਾਮ ਨੂੰ 7 ਵਜੇ ਤੋਂ ਬਾਅਦ ਤਾਂ ਕੋਈ ਵੀ ਬੰਦਾ ਆਪਣੇ ਘਰੋਂ ਬਾਹਰ ਨਿਕਲ ਕੇ ਸੁਰੱਖਿਅਤ ਨਹੀਂ ਹੈ ਇਹ ਸਿਰਫ ਸਰਕਾਰੀ ਪੁਲਿਸ ਦੀ ਨਾਕਾਮੀ ਨਹੀਂ ਹੈ ਸਰਕਾਰ ਦੀ ਵੀ ਨਾਕਾਮੀ ਹੈ 2 ਸਾਲਾਂ ਦੇ ਵਿੱਚ ਲੁੱਟਾਂ ਖੋਹਾਂ ਤੇ ਅ ਫਰੋਦੀਆਂ ਦੀਆਂ ਜਿਹੜੀਆਂ ਘਟਨਾਵਾਂ ਆ ਉਹ ਦਿਨ-ਦਿਨ ਵਧ ਰਹੀਆਂ ਐ ਤੇ ਸਰਕਾਰ ਮੂਕ ਦਰਸ਼ਕ ਬਣੀ ਹੋਈ ਆ ਨਸ਼ਾ ਦਿਨ-ਦਿਨ ਵਧ ਰਿਹਾ ਐ ਨਸ਼ੇ ਦੇ ਕਰਕੇ ਹੀ ਇਹ ਛੋਰੀਆਂ ਵਧ ਰਹੀਆਂ ਐ ਕੀ ਨਾ ਟਟਾ ਰਿਨੇ ਕੀ ਮਾਮਲਾ ਹੋਇਆ ਜਿਹੜਾ ਰਾਤ ਦੇੜੀ ਲੁੱਟਖੋਲ ਤੁਹਾਡੋ ਸਾਮੀ ਤੇ ਵੀ ਉਹ ਪਿੱਛੋਂ ਵੀ ਆਏ ਉਹਨਾਂ ਨੇ ਸੁੱਕੀ ਜੀ ਰੋਕਣਾ ਨਾ ਰੋਕਨ ਅੰਕਲ ਨੇ ਕਿ ਉਹਨਾਂ ਸੁੱਕੀ ਰੋਕ ਤੇ ਅੰਕਲ ਨੇ ਰੋਕੀ ਨਹੀਂ ਅੰਕਲ ਤੇਜ਼ ਕਰਨ ਲੱਗੇ ਤੇ ਫਿਰ ਉਹ ਤੋਂ ਬਾਦ ਨੂੰ ਨੇ ਹੈਂਡਲ ਘੁਮਾ ਲੰਭੇ ਉਸ ਨੂੰ ਮੈਦ ਦੇਗੀ ਸੀ ਪਿੱਛੋਂ ਦੀ ਫਿਰ ਅੰਕਲ ਵੀ ਅੱਗੇ ਤੁੰ ਜਾ ਆ ਗਏ ਤੇ ਅੰਕਲ ਵੀ ਡੇਗੇ ਸੀ ਫਿਰ ਉਹਨਾਂ ਨੇ ਸਭ ਬਹੁਤ ਬੱਕ ਬੱਦ ਕੇ ਸੀ ਕਿੰਨੇ ਜਣੇ ਸੀ ਉਦੋਂ ਤਿੰਨ ਜਣੇ ਹਾਂਜੀ மூ ਬੰਦੇ ਸੀ ਹਾਂਜੀ மூ ਬੰਦੇ ਸੀ ਇਹਰਾ ਨਾ ਲਖਨ ਦਾ ਮਹਿੰਦੂ ਮੈਂ ਦੁਕਾਨ 7:30 ਵਜੇ ਬੰਦ ਕੀਤੀ ਮੈਂ ਆਪਣੇ ਘਰ ਹੋਈਆ ਪੁਰ ਨੂੰ ਜਾ ਰਿਹਾ ਸੀ ਉੱਥੇ ਮੈਨੂੰ ਰਸਤੇ ਤਿੰਨ ਬੰਦਿਆਂ ਨੇ ਹੀਰਾ ਪਾਇਆ ਔਰ ਮੈਨੂੰ ਅਤੋਂ ਬਾਦ ਮੇਰੀ ਜੇਬ ਨੂੰ ਵੀ ਹਤਮਾਰਿਆ ਪਰ ਮੈਂ ਜੇਬ ਨੂੰ ਆਪਣੀ ਨੂੰ ਬਚਾ ਲਿਆ ਆਏ ਦਿਨ ਜਿਹੜੀਆਂ ਲਟਾਂਡਾ ਦੇ ਵਿੱਚ ਵਾਰਦਾਤਾ ਹੁੰਦੀਆਂ ਲੁੱਟ ਖੋਹਦੀਆਂ ਹੁੰਦੀਆਂ ਤੇ ਉਹਦਾ ਬਾਰੇ ਕੀ ਕਹਿਣਾ ਚਾਹੂੰਗਾ ਪੁਲਿਸ ਜਿਹੜੀ ਆਪਣਾ ਕੰਮ ਨਹੀਂ ਸਹੀ ਤਰੀਕੇ ਨਾਲ ਕਰ ਰਹੀ ਕਿ ਕੀ ਦੇਖੋ ਪੁਲਿਸ ਐਡੇ ਕੋਈ ਵੀ ਕੰਮ ਨਹੀਂ ਸਹੀ ਹੋ ਰਿਹਾ ਇਹਨੀ ਲੋਕੀਤ ਫੋਰ ਸਾਡੇ ਸ਼ਹਿਰ ਦੇ ਅੰਦਰ ਹੋ ਰਹੀ ਆ ਕੋਈ ਆਡੇ ਤੱਕ ਇਹਨਾਂ ਨੇ ਕੋਈ ਕਿਸੇ ਨੂੰ ਕਾਬੂ ਨਹੀਂ ਕੀਤਾ ਲੂਡਾਗਰਦੀ ਚੱਲ ਰਹੀ ਆ ਲੋਕੀਤ ਫੋਟ ਹੋ ਰਹੀ ਦੁਕਾਨਾਂ ਲੋਟ ਹੋ ਰਹੀਆਂ ਬੰਦੇ ਬਿਆਰ ਹੁੰਦੇ ਜਾਂਦੇ ਨੇ ਲੋਟੋ ਰਹੇ ਜਨਾਨੀਆਂ ਲੋਟ ਹੋ ਰਹੀਆਂ ਕੋਈ ਇਹਦੇ ਬਾਰੇ ਖਿਆਲ ਨਹੀਂ ਕਰ ਰਿਹਾ ਇਸ ਕਰਕੇ ਅਸੀਂ ਅੱਜ ਪ੍ਰਾਰਥਨਾ ਕਰਦੇ ਆ ਕਿ ਇਸ ਲਈ ਰੋਕਣ ਲਈ ਸਾਰਾ ਤਾਕਤ ਕੀਤਾ ਜਾਵੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਕੰਮ ਆ ਜਿਹੜਾ ਗਲਤ ਹੋ ਰਿਹਾ